ਮੁਤਵਾਜ਼ੀ ਜਥੇਦਾਰਾਂ ਵੱਲੋਂ ਮਲੂਕਾ ਤਲਬ। ਸਿੱਖ ਅਰਦਾਸ ਦੀ ਤੋੜ ਮਰੋੜ ਦੇ ਮਾਮਲੇ ਵਿੱਚ ਅਕਾਲੀ ਆਗੂ ਸਿਕੰਦਰ ਸਿੰਘ ਮਲੂਕਾ ਸਰਬੱਤ ਖਾਲਸਾ ਵੱਲੋਂ ਥਾਪੇ ਜਥੇਦਾਰਾਂ ਸਾਹਮਣੇ ਪੇਸ਼ ਨਹੀਂ ਹੋਏ। ਜਥੇਦਾਰਾਂ ਨੇ ਇਹ ਤਰੀਕ ਅੱਗੇ ਪਾਉਂਦਿਆਂ ਮਲੂਕਾ ਨੂੰ ਹੁਣ 24 ਜਨਵਰੀ ਨੂੰ ਤਲਬ ਕੀਤਾ ਹੈ। 26 ਦਸੰਬਰ ਨੂੰ ਰਾਮਪੁਰਾ ਫੂਲ ਵਿੱਚ ਅਕਾਲੀ ਆਗੂ ਮਲੂਕਾ ਦੀ ਹਾਜ਼ਰੀ ਵਿੱਚ ਅਖੌਤੀ ਅਰਦਾਸ ਹੋਈ ਸੀ। ਇਸ ਮਾਮਲੇ ਵਿੱਚ ਸਰਬੱਤ ਖਾਲਸਾ ਵੱਲੋਂ ਥਾਪੇ ਜਥੇਦਾਰਾਂ ਨੇ ਮਲੂਕਾ ਨੂੰ 9 ਜਨਵਰੀ ਅਕਾਲ ਤਖਤ ਸਾਹਿਬ ਪੇਸ਼ ਹੋਣ ਲਈ ਸੱਦਿਆ ਸੀ। ਮਲੂਕਾ ਪੇਸ਼ ਨਹੀਂ ਹੋਏ। ਜਥੇਦਾਰਾਂ ਨੇ ਇਹ ਤਰੀਕ 24 ਜਨਵਰੀ ਪਾ ਦਿੱਤੀ ਹੈ।
ਅਸੀਂ ਚੰਗੀ ਤਰ੍ਹਾਂ ਸੋਚਿਆ ਤੇ ਵਿਚਾਰਿਆ ਔਰ ਪੜ੍ਹਿਆ। ਉਹਨਾਂ ਘਟਨਾਵਾਂ, ਉਹ ਰਿਪੋਰਟ ਦੇ ਮੁਤਾਬਕ ਇਹ ਸਾਰੇ ਦੇ ਸਾਰੇ ਬੰਦੇ ਦੋਸ਼ੀ ਪਾਏ ਗਏ ਨੇ, ਪਰ ਇਹ ਇੱਥੇ ਅੱਜ ਪੇਸ਼ ਨਹੀਂ ਹੋਏ। ਅਸੀਂ ਇਹਨਾਂ ਨੂੰ ਉਡੀਕਿਆ ਤੇ ਅਸੀਂ ਹਮੇਸ਼ਾ ਕਿਹਾ ਕਿ ਜਿਸ ਤਰ੍ਹਾਂ ਪਹਿਲਾਂ ਇੱਕਦਮ ਤਖਤ ਤੋਂ ਹੁਕਮ ਸੁਣਾਇਆ ਜਾਂਦਾ ਸੀ, ਜਿਹੜੇ ਸਰਬੱਤ ਖਾਲਸੇ ਦੇ ਚੁਣੇ ਜਥੇਦਾਰ ਉਹ ਐਸਾ ਕੰਮ ਨਹੀਂ ਕਰਨਗੇ। ਜਿਹੜੀ ਵੀ ਕੋਈ ਘਟਨਾ ਪੰਥ ਵਿਰੋਧੀ ਵਾਪਰੂਗੀ, ਜਦੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਕੋਈ ਪੰਥ ਪ੍ਰਤੀ ਸੁਹਿਰਦ ਫੈਸਲਾ ਲੈਣ ਦੀ ਲੋੜ ਪਈ ਜਾਂ ਹੁਕਮਨਾਮੇ ਦੀ ਗੱਲ ਆਈ, ਤੇ ਉਹ ਹੁਕਮਨਾਮਾ ਸੰਗਤਾਂ ਦੀ ਸਲਾਹ ਤੋਂ ਬਗੈਰ ਨਹੀਂ ਲਿਆ ਜਾਊਗਾ। ਅਸੀਂ ਇੱਕ ਮੌਕਾ ਹੋਰ 24 ਜਨਵਰੀ ਅਸੀਂ ਇਹ ਸਾਰੇ ਦੋਸ਼ੀਆਂ ਨੂੰ ਮੁੜ ਅਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਵਾਸਤੇ ਦਿੰਨੇ, ਔਰ ਓਨੇ ਸਮੇਂ ਦੇ ਦੌਰਾਨ ਜਿਹੜੇ ਸਾਰੀਆਂ ਸਿੱਖ ਸੰਗਤਾਂ ਨੇ ਦੇਸ਼ ਵਿਦੇਸ਼ ਵਿੱਚ ਵਸਦੀਆਂ, ਬਈ ਇਹ ਜਿਹੜੇ ਪੰਥ ਵਿਰੋਧੀ ਲੋਕ ਨੇ, ਇਹ ਜਿਹੜੇ ਦੋਸ਼ੀ ਲੋਕ ਨੇ, ਇਹਨਾਂ ਵਿਰੁੱਧ ਕਿਹੜੀ ਕਾਰਵਾਈ ਕੀਤੀ ਜਾਵੇ, ਉਹ ਸਾਨੂੰ ਆਪਣੇ ਸੁਝਾਅ ਭੇਜਣ ਲਿਖਤੀ ਰੂਪ ਦੇ ਵਿੱਚ। ਸਾਡੇ WhatsApp number ਵੀ ਹੈਗੇ ਨੇ, ਈਮੇਲ ਦੇ ਉੱਤੇ ਉਹ ਸੁਝਾਅ ਸਾਨੂੰ ਭੇਜੇ ਜਾ ਸਕਦੇ ਨੇ। ਔਰ ਅਸੀਂ 24 ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਉਹ ਸਾਰਾ ਕੁਝ ਵਿਚਾਰ ਕੇ ਜੋ ਸਿੱਖ ਸੰਗਤਾਂ ਕਹਿਣਗੀਆਂ, ਉਹ ਜਿਹੜਾ ਹੁਕਮ ਹੈ ਉਹ ਅਸੀਂ 24 ਜਨਵਰੀ ਨੂੰ ਸੁਣਾਵਾਂਗੇ।
ਓਨਾ ਚਿਰ ਮੂੰਹ ਨਾ
ਓਨਾ ਚਿਰ ਅਸੀਂ
ਚਾਰਾਂ ਨੂੰ।
ਜਿਹੜੇ ਚਾਰੇ ਦੋਸ਼ੀ ਪਾਏ ਗਏ ਨੇ, ਅਸੀਂ ਪੂਰੀਆਂ ਵਿਸ਼ਵ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਕਹਿੰਦੇ ਆ ਬਈ ਇਹਨਾਂ ਨੂੰ ਮੂੰਹ ਨਾ ਲਾਇਆ ਜਾਵੇ, ਇਹ ਪੰਥ ਦੇ ਦੋਖੀ ਨੇ, ਇਸ ਕਰਕੇ ਇਹਨਾਂ ਦੇ ਨਾਲ ਕੋਈ ਵੀ ਸਾਂਝ ਨਾ ਰੱਖੀ ਜਾਵੇ।
ਜਿਹੜੀ ਕੱਲ੍ਹ ਉਹ ਸਜ਼ਾ ਸੁਣਾਈ ਗਈ, ਉਹਦੇ ਬਾਰੇ ਕੀ ਕਹੋ?
ਚੌਥੀ ਗੱਲ ਵੀ ਕਰ ਦਿਓ, ਚੌਥੀ ਗੱਲ ਸੁਣ ਲਓ, ਅੱਗੇ ਗੱਲ ਚੌਥੀ।
ਚੌਥੀ ਗੱਲ ਇਹ ਹੈ ਕਿ ਇਹ ਜਿਹੜਾ ਕੱਲ੍ਹ ਇੱਥੇ ਡਰਾਮਾ ਹੋਇਆ ਉਹ ਸਰਕਾਰੀ ਹੈ, ਕਿਉਂਕਿ ਇਹ ਜਿਹੜੇ ਜਥੇਦਾਰ ਪਹਿਲਾਂ ਸੀ, ਇਹਨਾਂ ਨੂੰ ਸਰਬੱਤ ਖਾਲਸੇ ਨੇ ਰੱਦ ਕਰਤਾ ਸੀ। ਕਿਉਂ ਕਰਕੇ ਸੌਦੇ ਸਾਧ ਨੂੰ ਬਗੈਰ ਮਾਫੀ ਮੰਗਣ ਤੋਂ ਇਹਨਾਂ ਨੇ ਮਾਫੀ ਦੇ ਦਿੱਤੀ ਸੀ, ਜਿਸ ਸਦਕਾ ਸਾਰੀ ਕੌਮ ਦੇ ਵਿੱਚ ਬੜਾ ਤਣਾਅ ਪੈਦਾ ਹੋ ਗਿਆ ਸੀ। ਔਰ 10 ਨਵੰਬਰ 2015 ਨੂੰ ਇਹਨਾਂ ਨੂੰ ਸੰਗਤਾਂ ਨੇ ਸੇਵਾ ਮੁਕਤ ਕੀਤਾ ਸੀ। ਜਿਹੜੇ ਆਪ ਤਨਖਾਹੀਏ ਹੋਣ, ਉਹ ਕਿਸੇ ਨੂੰ ਤਨਖਾਹ ਨਹੀਂ ਲਾ ਸਕਦੇ। ਸੋ ਜੋ ਇਹਨਾਂ ਨੇ ਇਹ ਕੱਲ੍ਹ ਡਰਾਮਾ ਕੀਤਾ, ਅਸੀਂ ਸਿੱਖ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਇਹਨੂੰ ਬਿਲਕੁਲ ਨਾ ਮੰਨਿਆ ਜਾਵੇ, ਇਹਨੂੰ ਰੱਦ ਕਰਦੇ ਹਾਂ ਅਸੀਂ। ਔਰ ਜੋ 24 ਤਰੀਕ ਨੂੰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਊਗਾ, ਉਹਦੀ ਸੰਗਤਾਂ ਉਡੀਕ ਕਰਨ। ਵੇਖੋ,
ਲੋਕਾਂ ਦਾ ਆਪਣਾ ਨਿੱਜੀ ਫੈਸਲਾ ਹੈ।
ਇਹ ਮੰਨਿਆ ਜਾਂਦਾ ਹੈ ਕਿ ਜਿਹੜੀ ਪਿਛਲੇ ਸਮੇਂ ਤੋਂ ਗੁਰੂ ਗ੍ਰੰਥ ਸਾਹਿਬ ਦੀ ਲਗਾਤਾਰ ਬੇਅਦਬੀ ਹੋਈ ਹੈ, ਪੰਥਕ ਅਖਵਾਉਣ ਵਾਲੀ ਸਰਕਾਰ ਨੇ ਲੋਕਾਂ ਦੇ, ਸੰਗਤ ਦੇ ਜ਼ਖਮਾਂ ਦੇ ਉੱਤੇ ਮਲਮ ਨਹੀਂ ਲਾਈ। ਲੋਕਾਂ ਦੇ ਵਿੱਚ ਬਹੁਤ ਰੋਹ ਹੈ, ਬਹੁਤ ਗੁੱਸਾ ਹੈ। ਅਸੀਂ ਨਹੀਂ ਕਹਿ ਸਕਦੇ ਵੀ ਕੀ ਕਰੋ, ਪਰ ਅਸੀਂ ਤਾਂ ਕਹਿੰਦੇ ਹਾਂ ਵੀ ਜਿਹੜੀ ਕਿਸੇ ਦੀ ਡਿਊਟੀ ਉਹਨੂੰ ਨਿਭਾਉਣੀ ਚਾਹੀਦੀ ਸੀ, ਨਹੀਂ ਨਿਭਾਈ। ਹੁਣ ਜੇ ਨਹੀਂ ਨਿਭਾਈ ਤੇ ਜਿਵੇਂ ਕੋਈ ਭੁਗਤਦਾ ਤੁਸੀਂ ਵੇਖੀ ਜਾਓ।
ਭਾਈ ਸਾਹਿਬ, ਇਹ ਜਿਹੜੀ ਜਾਂਚ
ਰਿਪੋਰਟ ਹੈ ਜੀ, ਜਿਹੜੀ ਜਾਂਚ ਰਿਪੋਰਟ ਸਾਡੇ ਕੋਲ ਆਈ ਹੈ, ਉਹ ਤੱਥਾਂ ਦੇ ਆਧਾਰ ਹੈ ਔਰ ਪੂਰੇ ਕਿਹੜੇ ਬੰਦੇ ਨੇ ਸਨਾਤਨ ਧਰਮ ਦੇ ਕਿਹੜੇ ਬੰਦੇ ਨੇ ਅਰਦਾਸ ਤਿਆਰ ਕੀਤੀ ਤੇ ਕਿੱਥੇ ਇਹਨੂੰ ਪੜ੍ਹਿਆ ਗਿਆ, ਕਿਹੜੀ।
ਪੂਰਾ ਰਿਕਾਰਡ, ਬਕਾਇਦਾ ਨਾਮ ਨੇ ਉਹਨਾਂ ਦੇ, ਕਿਹੜੀ ਕਿਤਾਬ 'ਚ ਲਿਖੀ ਹੈ ਇਹ ਵੀ।